ਬੱਬ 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 ਹਾਂਜੀ ਕੀ ਖਾਈ ਖਾਈ ਕਰਨੀ ਆ ਤੁਸੀਂ ਸਿੱਜੀ ਖਾਣੀ ਆ ਰੋਟੀ ਖਾਣੀ ਆ ਹੈ ਹਾਂ ਥੱਲੇ ਜਾਣਾ ਚੀਜੀ ਤਾਂ ਖਾਣੇ ਪਹਿਲਾਂ 노노노노노 가즈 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 가 ਹਲੋ ਵਾਲੋ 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 ਢਿੱਕਦਾ ਉੱਠਦਾ ਢਿੱਕਦਾ ਉੱਠਦਾ ਢਿੱਕਦਾ ਉੱਠਦਾ ਢਿੱਕਦਾ ਉੱਠਦਾ ਮੈਨੂੰ ਲੱਗਾ 10-15 ਮਿੰਟ ਹੋ ਗਏ ਨੂੰ ਇੱਥੇ ਲੱਗੇ ਨੂੰ ਮਿੰਟ ਵੀ ਬੈਠ ਕੇ ਨਹੀਂ ਦੇਖਿਆ ਹੈਗਾ ਜਵਾਕਾ ਉਹਨੂੰ ਖੜੇ ਹੋਣ ਦਾ ਕਿੰਨਾ ਚਾ ਜਦ ਰੋੜਨ ਲੱਗਿਆ ਤਾਂ ਬਸ ਕਹਿੰਦਾ ਰੁੜੀ ਜਾਵਾ ਜਦ ਖੜਾ ਹੋਣ ਲੱਗਿਆ ਹੱਸ ਕਹਿੰਦਾ ਖੜਾ ਹੋਣਾ ਡਿੰਗ ਪੁੱਟਣ ਲੱਗਿਆ ਡਿੰਗੇ ਹੀ ਪੁੱਟੀ ਜਾਵਾ ਅਰਤ ਤਰੀ ਜਾ ਕਿੰਨਾ ਚਾ ਹੁੰਦਾ ਨਾ ਜਾਦਾ ਪਾ ਵੱਡੇ ਹੋ ਜਾਣੇ ਆਪਾਂ ਥੱਕ ਹਾਂ ਬਾਹਰ ਜਾਣੇ ਆ ਆਪਾਂ ਹਮੇਸ਼ਾ ਸੋਚਦੇ ਆ ਬਸ ਬੈਠੀਏ ਬੈਠ ਕੇ ਰਿਲੈਕਸ ਹੋਈਏ ਕਿੱਥੇ ਟਾਈਮ ਮਿਲਣਾ ਇਹ ਨਿੱਕੇ ਨਿੱਕੇ ਕਾਕਿਆਂ ਨੂੰ ਨਾ ਭੱਜਣ ਦਾ ਰੋੜੰਦਾ ਕਿੰਨਾ ਚਾਹੁੰਦਾ ਅਸੀਂ ਤੁਰ ਗਏ ਅਸੀਂ ਡੁੱੜ ਗਏ ਹੈਨਾ ਅਸੀਂ ਭੱਜ ਗਏ ਵੱਡਾ ਵੱਡਾ ਮਮਾ ਨੂੰ ਪਹੁੰਚਾਈਗੀ ਡੈਡਾ ਨੂੰ ਪਹੁੰਚਾਈਗੀ ਦਾਦੀ ਦਾਦ ਨੂੰ ਨੰਨੂ ਨੰਨੀ ਨੂੰ ਸਾਰੇ ਰੁਪ ਜਾਏਗੀ ਸਾਡੇ ਪਿੱਛੇ ਪਿੱਛੇ ਆਈ ਜਾਓ ਅਸੀਂ ਮੂਰੇ ਮੂਰੇ ਤੁਸੀਂ ਪਿੱਛੇ ਪਿੱਛੇ ਸਾਡੇ ਪਿੱਛੇ ਪਿੱਛੇ ਭੱਜਦੇ ਰਹੋ ਹੈਨਾ ਹੈਨਾ ਅੰਟੀ ਹਾਂ ਦੋਨੇ ਬੁੱਤ ਨੂੰ ਭੁਖਿਆ ਲੱਗੀਆਂ 11:00 ਬਜ ਗਏ ਹੁਣ ਛਾਈ ਛਾਈ ਦਾ ਟਾਈਮ ਹੋ ਗਿਆ ਛਾਣਾ ਪਤਨੇ ਕਿ ਨਹੀਂ ਹੈ ਜੰਚਾਣਾ ਨੀਂਦੀਆਂ ਕੱਢ ਲਈਆਂ ਅੱਧਾ ਘੰਟਾ ਸੌਂ ਕੇ ਹੁਣ ਕਿੱਥੇ ਨੀਂਦ ਆਉਣੀ ਆਂਦੀ ਮਮਾ ਅਜੇ ਕਿੱਥੇ ਨੀਂਦ ਆਉਂਦੀਆਂ ਨੇ ਮੈਨੂੰ ਅਜੇ ਨੀਂ-ਨੀਂ ਆਉਂਦੀਆਂ ਹਾਂ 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 가져 가져, 가져 가져. 다시 이게 뭐다 ਦੇ 11:30 ਵਜੇ ਹੋਏ ਨੇ ਤੇ ਇਹ ਥਾਬ ਕੀ ਕਰਦੇ ਨੇ ਨੇ ਇਹਦੇ ਵਿੱਚ ਬੈਠ ਕੇ ਮਾਊ ਆ ਉਥੇ ਦੰਦੀ ਵੜਦਾ ਹੁੰਦਾ ਮਾਊ ਆਜੋ ਬਾਰ ਆਜੋ ਬਾਰ ਮਾਊ ਉਥੇ ਆਜੋ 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 ਸ਼ਾਬਾਸ਼ ਆਜੋ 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 ਸ਼ਾਬਾਸ਼ ਆਜੋ ਯਾ ਮੈਂ ਯੋਦਿ ਬਿਚਤ ਤੇ ਅਰਾਜੋ ਸਿਰ ਪਰ ਤੇ ਦੇ ਦੇ ਤੇਰੇ ਕੋ ਮम्मा ਤੇ ਨਾਨੀ ਤੈਨੂੰ ਸਿਖਾਉਣ ਲੱਗੀਆਂ ਨੇ ਤੁਰਨਾ ਕਦਰ ਕਰੀ ਵੱਡਾ ਹੋ ਕੇ ਚੰਗਾ ਯਾਦ ਕਰਿਆ ਕਰੀ ਮम्मा ਤੇ ਨਾਨੀ ਮੈਨੂੰ ਸਿਖਾਉਂਦੇ ਸੀਗੇ ਤੁਹਾਨੂੰ ਕਿਵੇਂ ਤੁਹਾਨੂੰ ਸਵਾਸ ਸਵਾਸ ਆਂ ਤੇ ਇਹਦੇ ਵਿੱਚ ਪੈਰ ਵੱਜਦਾ ਹਾਂ ਉਹਦੇ ਵਿੱਚ ਪੈਰ ਵੱਜਦਾ ਪੈਰ ਚ ਹੂੰ ਉਹ ਸਾਈਡ ਤੇ ਨੇ ਜਾਂਦਾ ਨੇ ਪਾਪੂ ਛੱਡਣਾ ਨਹੀਂ ਅਜੇ ਤਾਂ ਵੱਡਾ ਨਹੀਂ ਹੈਗਾ

ਖੜ ਜਾ ਖੜ ਹੁਣ ਉਹ ਤਾਂ ਚੁੰਨੀ ਵਿੱਚ ਚੱਕ ਦੇ ਹੁਣ ਉਹਨੂੰ ਪਤਾ ਲੱਗ ਗਿਆ ਵੀ ਹੁਣ ਇਹਨੇ ਫੜ ਲੈਣਾ ਮੈਨੂੰ ਹੁਣ ਉਹ ਪਾਣੀ ਦੇਖਦਾ ਵੀ ਪਾਣੀ ਨਹੀਂ ਲਾਇਆ ਨਾ ਬਿੱਲਾ ਆਈ ਪਤਾ ਕਿੱ데 ਛਾਰਿਆ ਮੈਂ ਜਾਂਦਾ ਦੇਖਦਾ ਨਾਲੇ ਦੇਖਦਾ ਖੜ ਜਾ ਖੜ ਖੜ ਜਾ ਆ ਗਈ ਮੈਂ ਫੱਲੇ ਚੱਟਦੀ ਜੰਮੀਦਾ ਖਰਚਾ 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 ਅੱਛਾ ਖਰਚਾ ਖਰਚਾ ਤੱਕੋ ਨੂੰ ਕਿਸ ਨੇ ਚੱਕਿਆ ਉਹ ਚੁਣੀ ਚੱਕਿਆ ਨਾਨੀ ਦੇ ਚੁਨੇ ਚੱਕਿਆ ਸ਼ਾਂਤ ਨਹੀਂ ਹੁੰਦੀ ਗਿੱਲੀ ਚੁਣੀ ਹੈ ਪਤੋ ਆਈ ਥੋੜੇ ਘਰੇ ਤਾਂ ਨਾਨੀ ਨੇ ਕਿਹਾ ਮੈਂ ਇਹਨੇ ਦੇ ਘਰੇ ਇਹਨੂੰ ਸਾਂਭਣ ਆਈਆਂ ਇਹ ਮੇਰੇ ਨਾਲ ਕੀ ਕੰਮ ਕਰਦਾ ਹੈ ਹੈ ਚੱਕ ਕੇ ਸਫਟਿਆ ਜੂੰਡਾ ਦੂਰੋਂ ਮਖੂਤੇ ਨਾ ਜਿਓ ਕਹਾਂਤੀ ਆ ਗਈ ਗਰਮ ਬੱਚੋ ਨੇ ਨਹੀਂ ਬੋਤ ਦੂਰੋਂ ਬਾਹਰ ਬੈਗ ਵੀ ਮੜ ਕੇ ਉਹਨਾਂ ਨੇ ਇਹ ਕੱਕੇਦੋਂ ਕੁੜੀਦਾਂ ਚੁਲ੍ਹੇ ਉੱਤੇ ਆਹ ਜੀ ਆਹ ਲੋਜਾ ਵਾਲੇ ਜੇਪਾਂ ਵਿੱਚ ਵੜਨਾ ਉਹਨੇ ਲੱਤ ਚੱਕਦਾ ਵਿੱਚ ਵੜ ਜਾ ਪੁੱਤ

ਕੋਸੇ ਬਤਾ ਦੇ ਉੱਤੇ ਬੜਾ ਜਿਹੜਾ ਪਾਟਾ ਤੇ ਬੜਾ ਚੰਦ ਦਾ ਜਵਾਬ ਬਈ ਇਹਨਾਂ ਦਾ ਦਿਮਾਗ ਹੈ ਤਾਂ ਇਹ ਕਹਿੰਦੇ ਉਹ ਥਿੱਕੇ ਤੋਂ ਪਾਸੇ ਤੇ ਇੱਥੇ ਪੜ ਕੇ ਕਿੱਥੇ ਦੱਬੇ ਆਉਗੇ ਆਗੇ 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 ਕੱਟ ਹੋ ਗਿਆ ਆਜੋ ਆਜੋ ਰੇ ਨਮਸਕਾਰ ਆਹ ਕਰੀਓ ਐਂ ਕਰਕੇ ਲੱਜ ਜੀਓ। ਖਾਜੋ ਖਾਜੋ। ਮੈਂ ਰਸ ਦੀਆ ਪਤਾ। ਧੁਰੇ ਰਿਓ। ਤਬਾ ਗਾਜ। ਸਰਕਸ ਕੇਟ ਦਿਓ। ਹੈ? ਹੂੰ। ਉਹ ਪਤਾ ਨੂਰ ਪਤਾ ਕਹਿੰਦੇ ਜਵਾਬ ਨਹੀਂ ਜੀ ਕੋਈ ਜਵਾਬ ਨਹੀਂ ਸੁਭਾਲ ਕੇ ਰੱਖਿਆ ਉਹਨਾਂ ਨੇ ਇਹ ਜਵਾਬ ਅਸਰੇ ਦੇ ਜਵਾਬ ਨਹੀਂ ਚੰਡ ਨੇ ਪੂਰੇ ਉਹ ਵੇਲਾ ਕੱਚਕਾ ਖੇਡਣ ਲੱਗਿਆ ਜਿਵੇਂ ਸਾਰਾ ਕੁਝ ਪਹਿਲਾਂ ਹੀ ਸਿੱਖ ਗਏ ਹੁੰਦੇ ਨੇ ਜੀ ਮਾਈਕ ਮੋੜਾਂ